ਮਿਲੋ ਜੀ ਮੰਮੀ ਨਾਲ। ਮੰਮੀ ਲੱਗੇ ਆ ਜੀ ਅੱਜ ਮੇਥੀ ਵਾਲੀਆਂ ਰੋਟੀਆਂ ਬਣਾਉਣ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਸੋਚਿਆ, ਮੈਂ ਕਿਹਾ ਇਹ ਹਲੇ ਪਈ ਆ, ਉੱਠ ਕੇ ਮੈਂ ਤਿਆਰੀ ਕਰ ਲਈ, ਉੱਠੇ ਦੀ ਆਵਾਜ਼ ਮਾਰੀ ਤਾਂ ਮੈਂ ਆ ਕੇ ਮੇਥੀ ਵਾਲੀਆਂ ਰੋਟੀਆਂ ਬਣਾਉਣੀਆਂ ਸ਼ੁਰੂ ਕਰਤੀਆਂ, ਚਾਹ ਬਣਾਤੀ।
ਹਾਂ, ਮੰਮੀ ਕਹਿੰਦੀ ਅੱਜ ਸਵੇਰ ਦੀ ਚਾਹ 'ਚ ਨਾਸ਼ਤੇ ਨਾਲ ਮੇਥੀ ਵਾਲੀ ਰੋਟੀਆਂ ਮਿਲੂਗੀਆਂ ਜੀ।
ਹਾਂਜੀ, ਮੇਥੀ ਵਾਲੀ ਰੋਟੀ ਬਣਾਈ ਹੈ ਜੀ। ਮੇਥੀ, ਕਸਤੂਰੀ ਮੇਥੀ ਡੱਬੀ ਪਾ ਕੇ ਆਟੇ 'ਚ, ਹੋਰ ਵੀ ਸਮਾਨ ਪਾ ਕੇ ਗੁੰਨਤਾ ਜੀ।
ਕਿਆ ਕਿਆ ਸਮਾਨ ਪਾਇਆ ਮੰਮੀ ਨੇ?
ਇਹਦੇ ਵਿੱਚ ਪਾਇਆ ਜੀ ਪਿਆਜ਼ ਕੱਟ ਕੇ ਬਰੀਕ ਬਰੀਕ, ਕਸਤੂਰੀ ਮੇਥੀ, ਨਮਕ, ਮਿਰਚ, ਜੀਰਾ।
ਅੱਛਾ।
ਸਾਰਾ ਕੁਝ ਪਾ ਕੇ ਥੋੜਾ ਜਿਹਾ ਫੈਟ ਪਾਇਆ ਆਟੇ ਵਿੱਚ, ਫਿਰ ਗੁੰਨਤਾ ਮੈਂ।
ਅੱਛਾ ਜੀ, ਤੇ ਲਓ ਜੀ, ਮੰਮੀ ਨੇ ਦੱਸਤਾ ਤੁਹਾਨੂੰ ਵੀ ਕਿਸ ਤਰ੍ਹਾਂ ਕਿਸ ਤਰ੍ਹਾਂ ਅਸੀਂ ਅੱਜ ਬਣਾਈ ਮੇਥੀ ਵਾਲੀ ਰੋਟੀ ਨਾਸ਼ਤੇ 'ਚ।
ਹਾਂਜੀ, ਤੁਸੀਂ ਵੀ ਬਣਾ ਕੇ ਟਰਾਈ ਕਰਿਓ ਜੀ, ਫਿਰ ਖਾ ਕੇ ਦੇਖਿਓ ਜੀ ਕਿਸ ਤਰ੍ਹਾਂ ਦੀ ਬਣਦੀ ਆ।
ਤੇ ਦੇਖੋ ਜੀ, ਕਿੰਨਾ ਵਧੀਆ ਕਲਰ ਹੈ ਜੀ। ਦੇਖਣੇ ਤਾਂ ਸਵਾਦ ਲੱਗਦੀ ਆ ਬਹੁਤ।
ਦੇਖਣੇ ਨੂੰ ਸਵਾਦ ਲੱਗਦੇ ਆ, ਖਾਣੇ ਨੂੰ ਸਵਾਦ ਲੱਗਦੀਆਂ?
ਨਾ, ਐ ਮੈਂ ਕਿ ਖਾ ਕੇ ਦੇਖੂਗੇ ਵੀ ਸਵਾਦ ਬਣੀ ਆ। ਵੈਸੇ ਤਾਂ ਸਵਾਦ ਹੀ ਬਣ
ਸਵਾਦ ਹੀ ਬਣੂਗਾ, ਇੰਨਾ ਸਮਾਨ ਪਾਇਆ ਵਿੱਚ।
ਤੇ ਅੱਜ ਮੰਮੀ ਨੇ ਸਾਜਰੇ ਸਾਜਰੇ ਕੰਮ ਨਿਬੇੜਿਆ ਵੀ ਸਾਜਰੇ ਸਾਜਰੇ ਮੇਥੀ ਦੀ ਰੋਟੀ ਵੀ।
ਹੋਰ ਮੈਂ ਕਿਹਾ ਬਣਾ ਲਵਾਂ ਰੋਟੀ, ਫਿਰ ਕੁਝ ਕੰਮ ਕਰੂੰਗੇ। ਦਿਨ ਛੋਟੇ ਆ, ਦਬਾ ਦਬੀ ਉਹ ਹੋ ਜਾਂਦਾ ਟਾਈਮ। ਦੁਪਹਿਰ ਨੂੰ ਕੁਝ ਹੋਰ ਬਣਾ ਲੂੰਗੇ। ਮੈਂ ਕਿਹਾ ਚੌਲ ਚੂਲ, ਨਮਕੀਨ ਕੁਝ, ਉਹ ਵੀ ਤੁਹਾਨੂੰ ਬਲੌਗ 'ਚ ਦਿਖਾਉਂਗੇ ਜੀ। ਬਣੇ ਰਹੋ ਸਾਡੀ ਵੀਡੀਓ ਨਾਲ, ਫਿਰ ਦਿਖਾਉਂਦੇ ਰਹੂੰਗੇ ਜੀ ਅੱਗੇ ਅਸੀਂ ਕਿਆ ਕਰਦੇ ਆ, ਅਰਬੀ ਦੀ ਸਬਜ਼ੀ ਕਿੱਕਣਾ ਬਣਾਉਂਦੇ ਆ, ਉਹ ਸਾਰਾ ਕੁਝ ਤੁਹਾਨੂੰ ਬਲੌਗ 'ਚ ਦਿਖਾਉਂਗੇ ਜੀ।
ਤੇ ਲਓ ਜੀ, ਆ ਜਾਓ ਜੀ, ਤੁਸੀਂ ਵੀ ਗਰਮਾ ਗਰਮ ਮੇਥੀ ਦੀ ਰੋਟੀ ਖਾ ਲਓ ਜੀ।
ਨਾਲ ਚਾਹ ਦਾ ਕੱਪ।
ਹਾਂਜੀ, ਤੇ ਉਧਰ ਸਾਡੀ ਸੀਮੂ ਪਈ ਹੈ ਜੀ।
ਦਰਵਾਜ਼ਾ ਖੋਲ।
ਹੈ ਨਾ ਸੀਮੂ? ਸੌਂ ਲਿਆ। ਸੀਮੂ ਵੀ ਹੁਣੇ ਉੱਠੀ ਸੁੱਤੀ ਜੀ।
ਦਰਵਾਜ਼ੇ ਨੂੰ ਨਾ ਹਲਾਈ।
ਤੇ ਆਹ ਦੇਖੋ ਜੀ ਆਟਾ ਜਿਹੜਾ ਮੇਥੀ ਦਾ ਗੁੰਨ ਕੇ ਤਿਆਰ ਕਰਿਆ ਜੀ ਅਸੀਂ।
ਹਾਂਜੀ, ਇਹਦੇ 'ਚ ਸਾਰਾ ਸਮਾਨ ਪਾਇਆ ਵਾ ਜੀ।
ਤੇ ਐਵੇਂ ਆਟਾ ਗੁੰਨਣਾ ਜੀ।
ਬਹੁਤ ਵਧੀਆ ਬਣਦੀ ਆ ਰੋਟੀਆਂ ਦੇਖਣੇ ਨੂੰ, ਬਾਕੀ ਖਾ ਕੇ ਦੱਸੂਗੇ ਜੀ ਤੁਹਾਨੂੰ।
ਲਓ ਜੀ, ਇੱਧਰ ਮੰਮੀ ਵੀ ਰੋਟੀ ਬਣਾ ਕੇ ਮੁੱਕ ਗਏ ਜੀ ਮੇਥੀ ਵਾਲੀਆਂ। ਤੇ ਆ ਜਾਓ ਜੀ, ਤੁਸੀਂ ਗਰਮਾ ਗਰਮ ਖਾ ਲਓ। ਤੇ ਸਾਡੀ ਸੀਮੂ ਤਾਂ ਲੱਗ ਗਈ ਜੀ ਚਾਹ ਤੇ ਮੇਥੀ ਵਾਲੀ ਰੋਟੀ ਖਾਣ। ਤੇ ਸੀਮੂ ਖਾ ਕੇ ਦੱਸੂਗਾ ਵੀ ਸਾਡੀ ਰੋਟੀ ਕਿਵੇਂ ਦੀ ਬਣੀ ਹੈ।
ਗਮ ਤਾਂ ਨਹੀਂ ਚਾਹ ਫੂਕ ਮਾਰ।
ਠੰਡੀ ਕਰਕੇ ਦੇਈ ਮੈਂ।
ਟੇਸਟੀ ਬਣੀ।
ਟੇਸਟੀ ਬਣੀ ਹੈ?
ਹਾਂ।
ਅੱਛਾ, ਸਵਾਦ ਬਣੀ, ਯੰਮੀ ਯੰਮੀ ਹੈ ਨਾ? ਖਾ ਲੈ ਵੀ। ਚਲੋ ਜੀ, ਸਿੰਮੂ ਤਾਂ ਕਹਿੰਦੀ ਬਹੁਤ ਟੇਸਟੀ ਰੋਟੀ ਬਣੀ ਹੈ, ਯੰਮੀ ਯੰਮੀ। ਤੇ ਸਿੰਮੂ ਕਹਿੰਦੀ ਮੈਨੂੰ ਤਾਂ ਲੱਗ ਗਈ ਭੁੱਖ, ਮੈਨੂੰ ਤਾਂ ਚਾਹ ਔਰ ਮੇਥੀ ਵਾਲੀ ਰੋਟੀ ਦੇ ਦਿਓ ਜੀ, ਹੈ ਨਾ?
ਹਾਂ। ਫਿਰ ਜਾਊਗਾ ਮਸਤੀ ਕਰ।
ਹੈ?
ਫਿਰ ਜਾਊਗਾ ਮਸਤੀ ਕਰ।
ਠੀਕ ਹੈ, ਤੇ ਚਲੋ ਜੀ।
ਬੁਰਸ਼ ਵੀ ਕਰ ਲਿਆ ਸੀ।
ਬੁਰਸ਼ ਵੀ ਕਰ ਲਿਆ?
ਹਾਂ।
ਠੀਕ ਹੈ,
ਫਤਿਹ ਵੀ ਉੱਚੀ ਰੱਖੀ।
ਠੀਕ ਹੈ।
ਰੱਖੋ।
ਹਾਂ। ਲਓ ਜੀ, ਮਿਲੋ ਜੀ ਮੰਮੀ ਨਾਲ ਤੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲੱਗੇ ਜੀ ਅਸੀਂ ਦਾਲ ਬਣਾਉਣ ਅੱਜ। ਬੜੇ ਦਿਨ ਹੋ ਗਏ, ਕਦੇ ਕੱਦੂ, ਕਦੇ ਕੁਛ, ਕਦੇ ਕੁਛ, ਬੈਂਗਣ, ਅਰਲਮ ਮੱਲਮ, ਸਾਗ ਖਾਂਦੇ ਰਹੇ। ਅੱਜ ਮੈਂ ਕਿਹਾ ਮੈਂ ਮੂੰਗੀ ਮਸਰੀ ਦੀ ਦਾਲ ਖਾਣੀ ਆ, ਮੈਂ ਮੂੰਗੀ ਮਸਰੀ ਦਾਲ ਹੀ ਬਣਾਉਣੀ ਆ। ਤਾਂ ਹੁਣ ਮੈਂ ਲੱਗੀ ਜੀ ਮੂੰਗੀ ਮਸਰੀ ਦੀ ਦਾਲ ਦੀ ਤਿਆਰੀ ਕਰਨ।
ਤੇ ਲਓ ਜੀ, ਮੰਮੀ ਲੱਗੇ ਜੀ ਹੁਣ ਪਹਿਲਾਂ ਕੁੰਡੀ 'ਚ ਮਸਾਲਾ ਕੁੱਟਣ। ਤੁਹਾਨੂੰ ਜਿਵੇਂ ਕਿ ਪਤਾ ਹੀ ਅਸੀਂ ਵੀ ਕੁੰਡੀ 'ਚ ਮਸਾਲਾ ਕੁੱਟ ਕੇ ਸਬਜ਼ੀ ਬਣਾਉਂਦੇ ਜੀ।
ਹਾਂਜੀ, ਇਹਦੇ ਚ ਨਮਕ, ਹਲਦੀ, ਮਿਰਚਾਂ, ਮਸਾਲਾ ਤੇ ਨਾਲ ਅਸੀਂ ਪਿਆਜ਼ ਦੀ ਭੂਖਾਂ ਵੀ ਪਾ ਲਿਆ ਕਲਰ ਆਣੇ ਨੂੰ ਜੀ।
ਤੇ ਲਓ ਜੀ, ਅਸੀਂ ਆਹ ਮਸਾਲਾ ਪਾਇਆ ਸੀਗਾ ਜੀ ਇਹਦੇ ਵਿੱਚ।
ਤੇ ਇੱਧਰ ਦਾਲ ਭੇ ਕੇ ਰੱਖੀ ਵੀ ਆ ਜੀ। ਦਾਲ ਮੂੰਗੀ ਮਸਰੀ ਤੁਹਾਨੂੰ ਪਤਾ ਹੀ ਜੀ, ਮੈਂ ਪਹਿਲੇ ਭੇ ਕੇ ਰੱਖ ਦਿੰਦੀ ਆ। ਨਾਲ ਹੀ ਟਮਾਟਰ ਵੀ ਸਿੱਟੇ ਹੋਏ ਆ ਜੀ।
ਹਾਂਜੀ, ਤੇ ਅਸੀਂ ਸਾਰਾ ਮਸਾਲਾ ਜੀ ਕੁੰਡੀ 'ਚ ਕੁੱਟ ਕੇ ਹੀ ਪਾਉਂਦੇ ਜੀ ਅਸੀਂ।
ਕੋਈ ਵੀ ਸਬਜ਼ੀ ਬਣਾਵਾਂ ਜੀ, ਮੈਂ ਬਿਨਾਂ ਕੁੱਟੇ ਨਹੀਂ ਬਣਾਉਂਦੀ ਜੀ, ਮੈਂ ਕੁੰਡੀ 'ਚ ਹੀ ਕੁੱਟ ਕੇ ਬਣਾਉਂਦੀ ਆ। ਮੈਨੂੰ ਪਸੰਦ ਨਹੀਂ ਜੀ ਕੱਟ ਵੱਢ ਕਰਕੇ ਬਣਾਉਣੀ ਸਬਜ਼ੀ, ਮੈਨੂੰ ਨਹੀਂ ਪਸੰਦ ਜੀ। ਮੈਂ ਬਣਾਉਂਦੀ ਕੁੱਟ ਕੇ। ਹੁਣ ਅਸੀਂ ਦਾਲ ਧਰ ਦੇਣੀ ਜੀ। ਦਾਲ ਨੂੰ ਤੜਕਾ ਲਾ ਕੇ ਅਸੀਂ ਪਿੱਛੇ ਕਰ ਦੇਣਾ, ਮੂਹਰੇ ਦਵਾ ਦਵ ਪ੍ਰਸ਼ਾਦਾ ਬਣਾ ਲੈਣਾ। 10 ਮਿੰਟ 'ਚ ਰੋਟੀ ਬਣਾ ਦੇਣੀ ਜੀ ਹੁਣ ਅਸੀਂ। ਤੇ ਬਾਕੀ ਹੋਰ ਵੀ ਕਈ ਕਮੈਂਟ ਕਰੇ ਵੇ ਆ ਜੀ ਕਈਆਂ ਨੇ, ਉਹਨਾਂ ਦੀ ਵੀ ਰਿਪਲਾਈ ਤੁਹਾਨੂੰ ਕਰਦੇ ਰਹੂੰਗੇ ਜੀ ਨਾਲ ਨਾਲ, ਜੋ ਜੋ ਤੁਸੀਂ ਪੁੱਛਿਆ। ਤੁਹਾਡਾ ਪਿੰਡ,
ਕਿਆ ਕਹਿੰਦੇ, ਜ਼ਿਲ੍ਹਾ ਸੋਲਨ ਹੈ ਜੀ।
ਇਹ
ਡਿਸਟ੍ਰਿਕਟ ਕਸੌਲੀ ਹੈ ਜੀ।
ਹਾਂਜੀ, ਤੇ
ਪੋਸਟ ਆਫਿਸ ਪੱਟਾ ਮਹਿਲ ਹੋ ਗਿਆ ਜੀ।
ਹਾਂਜੀ, ਤੇ ਸਾਡਾ ਪਿੰਡ ਹੈ ਜੀ ਜੋਹੜ ਜੀ।
ਹਾਂਜੀ।
ਜੋਹੜ ਜੀ ਸਾਹਿਬ, ਹਰੀਪੁਰ ਤੇ ਥੋੜਾ ਅੱਗੇ ਆ ਜੀ।
ਹਾਂਜੀ, ਤੇ ਸਾਨੂੰ ਸ਼ਹਿਰ ਬੱਦੀ ਲੱਗਦਾ ਜੀ, ਬੱਦੀ ਯੂਨੀਵਰਸਿਟੀ।
ਹਾਂਜੀ। ਬਾਕੀ ਹੋਰ ਵੀ ਕਮੈਂਟਾਂ ਦੇ ਜਵਾਬ ਦੇ ਦੂੰਗੇ ਜੀ, ਜਿਸ ਤਰ੍ਹਾਂ ਜਿਸ ਤਰ੍ਹਾਂ ਦੇ।
ਹਾਂਜੀ। ਨਾਲ ਨਾਲ ਅਸੀਂ ਕਮੈਂਟ ਦੇਖੀ ਜਾਵਾਂਗੇ ਤੇ ਨਾਲ ਨਾਲ ਕਮੈਂਟ ਪੜ੍ਹ ਕੇ ਤੁਹਾਡੇ ਕਮੈਂਟਾਂ ਦੇ ਜ਼ਰੂਰ ਰਿਪਲਾਈ ਕਰਿਆ ਕਰੂੰਗੇ ਜੀ ਬਲੌਗ ਵਿੱਚ।
ਬਾਕੀ ਤੁਸੀਂ ਤਾਂ ਬਾਕੀ ਬਣੇ ਰਹੋ ਸਾਡੀ ਵੀਡੀਓ ਨਾਲ। ਬਾਕੀ ਤੁਹਾਨੂੰ ਸਾਰਾ ਕੁਝ ਅਸੀਂ ਹੁਣ ਦਿਖਾਉਂਦੇ ਆ ਜੀ, ਕਿਸ ਤਰ੍ਹਾਂ ਕਿਸ ਤਰ੍ਹਾਂ ਦਾਲ ਬਣਾਉਣੀ।
ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਲਓ ਜੀ, ਉਧਰ ਮੰਮੀ ਨੇ ਨਾਲ ਦੀ ਨਾਲ ਕੁੰਡੀ ਵਿੱਚ ਮਸਾਲਾ ਕੁੱਟਤਾ ਜੀ। ਤੇ ਚਲੋ ਜੀ, ਮਿਲਦੇ ਆ ਜੀ ਤੁਹਾਨੂੰ ਫੇਰ, ਡਿੰਪਲ ਦਾ ਫੋਨ ਆਂਦਾ ਹੈ ਜੀ ਵਿੱਚ। ਜੀ ਮੰਮੀ ਨੇ ਪਾਤਾ ਸੀਗਾ ਜੀ ਮਸਾਲਾ, ਵਿੱਚ ਆ ਗਿਆ ਸੀਗਾ ਡਿੰਪਲ ਦਾ ਫੋਨ ਤੇ ਮੰਮੀ ਡਿੰਪਲ ਨਾਲ ਗੱਲ ਕਰਨ ਲੱਗ ਗਏ ਸੀਗੇ ਜੀ ਤੇ ਬਲੌਗ ਨਹੀਂ ਸ਼ੂਟ ਹੋਇਆ। ਤੇ ਅਸੀਂ ਮਸਾਲਾ ਕੁੱਟ ਲਿਆ ਸੀਗਾ ਕੁੰਡੀ ਵਿੱਚ ਤੇ ਇੱਧਰ ਤੇਲ ਗਰਮ ਹੋ ਗਿਆ ਸੀਗਾ ਤੇ ਮਸਾਲਾ ਪਾਤਾ ਜੀ ਅਸੀਂ ਹੁਣ ਰਾੜਨ ਵਾਸਤੇ, ਯਾਨੀ ਰਿੱਝਣ ਵਾਸਤੇ। ਤੇ ਹੁਣ ਅਸੀਂ ਮਸਾਲੇ ਨੂੰ ਰਾੜਾ ਲਵਾਉਂਗੇ ਤੇ ਜਦ ਤੱਕ ਸਾਡਾ ਮਸਾਲਾ ਤਿਆਰ ਹੁੰਦਾ ਹੈ ਜੀ। ਤੇ ਆਟਾ ਤਾਂ ਅਸੀਂ ਗੁੰਨ ਲਿਆ ਜੀ।
ਅੱਜ ਅਸੀਂ ਬਣਾਉਣਾ ਪ੍ਰਸ਼ਾਦਾ ਕਣਕ ਦਾ।
ਗਰਮ ਗਰਮ।
ਮੱਕੀ ਦੀ ਰੋਟੀ ਖਾਣੇ ਦੇ ਹੁਣ 2-3 ਦਿਨ ਹੋ ਗਏ, ਹੁਣ ਨਹੀਂ ਖਾਣੀ ਜੀ, ਅੱਜ ਕਣਕ ਦੀ ਬਣਾਉਂਗੇ ਅਸੀਂ।
ਨਾ, ਕਣਕ ਦੀ ਬਣਾਉਣਾ।
ਕਣਕ ਦੀ ਬਣਾਉਣੀ ਅੱਜ ਅਸੀਂ। ਅਸੀਂ ਮੱਕੀ ਦੀ ਬਣਾਉਣੀ ਨਹੀਂ ਅੱਜ।
ਹੈਂ?
ਅਸੀਂ ਨਹੀਂ ਬਣਾਉਣੀ ਮੱਕੀ ਦੀ।
ਅੱਛਾ, ਕਣਕ ਦੀ ਬਣਾਉਣਾ।
ਹਾਂ, ਸਿੰਮੂ ਵੀ ਕਣਕ ਦੀ ਖਾਂਦੀ, ਅਸੀਂ ਵੀ ਕਣਕ ਦੀ ਖਾਣੀ।
ਅੱਛਾ।
ਤੇ ਲਓ ਜੀ, ਟਮਾਟਰ ਪਾਏ ਸੀਗੇ ਤੇ ਟਮਾਟਰਾਂ ਕਰਕੇ ਥੋੜਾ ਜਿਹਾ ਪਾਣੀ ਪਾਤਾ ਜੀ ਅਸੀਂ ਇਹਦੇ 'ਚ।
ਅਸੀਂ ਕੁੰਡੀ ਧੋ ਕੇ ਪਾ ਦਿੰਦੇ ਆ ਜੀ ਪਾਣੀ, ਜੋ ਕੁੰਡੀ 'ਚ ਮਸਾਲਾ ਲੱਗਿਆ ਵਾ ਹੁੰਦਾ, ਉਹਦੇ 'ਚ ਫਿਰ ਟਮਾਟਰ ਵੀ ਪੱਕ ਜਾਂਦੇ ਆ। ਦੇਖੋ ਜੀ, ਹੁਣ ਟਮਾਟਰ ਐਨ ਰਿੱਝ ਕੇ ਮਸਾਲਾ ਬਣ ਜਾਣਾ ਜੀ ਵਧੀਆ।
ਤੇ ਯਾਰ ਮਸਾਲੇ ਦਾ ਕਲਰ ਵੀ ਦੇਖੋ ਕਿੰਨਾ ਵਧੀਆ ਆ। ਤੇ ਅਸੀਂ ਇਹਨੂੰ ਤਾਂ ਹੀ ਅਸੀਂ ਕੁੰਡੀ 'ਚ ਕੁੱਟ ਕੇ ਬਣਾਉਂਦੇ ਹਾਂ, ਸਬਜ਼ੀ ਦਾ ਖਾਣੇ ਦਾ ਟੇਸਟ ਵੀ ਬਹੁਤ ਵਧੀਆ ਆਉਂਦਾ। ਤੇ ਯਾਰ ਗਾੜਾ ਗਾੜਾ ਜਿਹਾ ਮਸਾਲਾ ਬਣ ਜਾਂਦਾ ਜੀ।
ਹਾਂਜੀ।
ਤੇ ਜਿਹੜਾ ਅਸੀਂ ਕੱਟ ਕੇ ਪਾਉਂਦੇ ਤੇ ਉਹਦੇ 'ਚ ਉਹ ਸਬਜ਼ੀ ਦਾ ਸਵਾਦ ਨਹੀਂ ਆਉਂਦਾ ਹੈਗਾ ਜੀ। ਕਾਕੂ ਮਾਮੂ।
ਮਾਮੂ ਕਿੱਥੇ ਆ?
ਕਾਕੂ ਮਾਮੂ ਵੀ।
ਅੱਛਾ।
ਲੇਜ ਖਾ ਲਿਆ।
ਤੇ ਡਾਂਸ ਕਰ ਲਿਆ। ਲਓ ਜੀ, ਅਸੀਂ ਦਾਲ ਬਣਾ ਲਈ ਸੀਗੀ, ਦਾਲ ਨੂੰ ਤੜਕਾ ਲਾਤਾ ਤੇ ਦਾਲ ਨੂੰ ਪਿੱਛੇ ਕਰਤਾ ਜੀ ਚੁੱਲ੍ਹੇ ਤੇ।
ਰਹਿਣ ਦੇ, ਰਹਿਣ ਦੇ, ਛੇੜ ਨਾ।
ਤੇ ਮੂਹਰੇ ਲੱਗੇ ਜੀ ਅਸੀਂ ਗਰਮ ਗਰਮ ਪ੍ਰਸ਼ਾਦਾ ਬਣਾਉਣ ਕਣਕ ਦਾ ਜੀ। ਤੇ ਅੱਜ ਬਣੂਗੇ ਜੀ ਮੂੰਗੀ ਮਸਰ ਦੀ ਦਾਲ ਤੇ ਨਾਲ ਕਣਕ ਦੀ ਰੋਟੀ।
ਸਾਡੀ ਅੱਗ ਹੋ ਗਈ ਤੀ ਜੀ ਤੇਜ਼, ਹੁਣ ਅਸੀਂ ਘੱਟ ਕਰੀ ਆ ਜੀ। ਇੱਕਦਮ ਅੱਗ ਤੇਜ਼ ਹੋ ਗਈ ਜੀ।
ਤੇ ਰੋਟੀਆਂ ਫੂਕ ਹੋਣ ਲੱਗ ਜਾਂਦੀ ਹੈ ਜੀ।
ਹਾਂਜੀ।
ਸੁੱਕੀਆਂ ਲੱਕੜਾਂ ਹੁੰਦੀਆਂ ਨਾ, ਇਹ ਚੀਜ਼ ਜ਼ਿਆਦਾ ਬਲਦੀ ਆ ਫਿਰ।
ਹਾਂਜੀ।
ਚੱਪਲ ਨਹੀਂ ਅੱਗੇ ਕਰੀ ਹੁੰਦੀ, ਨਾਲੇ ਰੋਟੀ ਬਣਦੀ ਹੈ, ਚੱਪਲ ਖੋਲ ਕੇ ਆਈਦਾ ਹੁੰਦਾ ਰਸੋਈ 'ਚ। ਆਹ ਖੋਲ ਦੇ ਇੱਧਰ ਨੂੰ।
ਮੈਂ ਕੀੜੀ ਜਾਂਦੀ।
ਨਹੀਂ ਚੜ੍ਹਦੀ ਉਰੇ, ਕਿੱਥੇ ਕੀੜੀਆਂ?
ਅਰੇ, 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 ਅਰੇ।
ਇਹ ਰਾਣੀ ਆ ਜੀ, ਚੱਪਲ ਤੇ ਬਿਨਾਂ ਨਹੀਂ ਰਹਿ ਸਕਦੀ।
ਚੱਪਲਾਂ ਖੋਲਦੀ ਨਹੀਂ।
ਅਰੇ।